ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਹੋ ਗਏ ਤਿਆਰ ਤੇ ਅੱਜ ਜਾਵਾਂਗੇ ਖਜਿਆਰ। ਰਸਤੇ ਦੇ ਵਿੱਚ ਡੈਣਕੁੰਡ, ਕਾਲਾ ਟੌਪ ਜਾਵਾਂਗੇ ਤੇ ਉਹ ਤੁਹਾਨੂੰ ਦਿਖਾਵਾਂਗੇ। ਆ ਜਾਓ ਫਿਰ, ਜੁੜੇ ਰਹੋ, ਮਿਨੀ ਸਵਿਟਜ਼ਰਲੈਂਡ ਦੀਆਂ ਗੱਲਾਂ ਬਾਤਾਂ ਦਿਖਾਵਾਂਗੇ। ਇਹ ਆ ਜੀ ਡਲਹੌਜੀ ਪਬਲਿਕ ਸਕੂਲ। ਬਹੁਤ ਵੱਡੇ ਏਰੀਏ 'ਚ ਆ, ਬਹੁਤ ਵੱਡਾ ਸਕੂਲ ਆ। ਸਾਫ਼ ਸਫਾਈ ਤਾਂ ਕਹਿਣ ਵਾਲੀ ਗੱਲ ਹੀ ਨਹੀਂ, ਉਹ ਤਾਂ ਦੂਰੋਂ ਹੀ ਦਿਸਦੀ ਆ ਜੀ। ਇੱਥੇ ਜਹਾਜ਼ ਖੜ੍ਹੇ ਆ, ਟੈਂਕ ਖੜ੍ਹੇ ਆ, ਉਹਨਾਂ ਨਾਲ ਟੂਰਿਸਟ ਆ ਕੇ ਫੋਟੋਆਂ ਕਰਵਾਉਂਦੇ ਆ ਜੀ, ਜਿਹੜਾ ਕਿ ਬਹੁਤ ਫੇਮਸ ਸਕੂਲ ਆ ਡਲਹੌਜੀ ਪਬਲਿਕ ਸਕੂਲ। ਉਸ ਤੋਂ ਬਾਅਦ 'ਚ ਆਪਾਂ ਇੱਥੇ ਆ ਪਹੁੰਚ ਗਏ ਜੀ ਕਾਲਾ ਟੌਪ। ਕਾਲੇ ਟੌਪ ਦੇ ਅੰਦਰ ਐਂਟਰ ਕਰਦੇ ਨੂੰ ਪਹਿਲਾਂ ਆਪਾਂ ਨੂੰ ਮੱਝ ਮਿਲੀ, ਮੱਝ ਦੇ ਨਾਲ ਇੱਕ ਛੋਟਾ ਜਿਹਾ ਕਟੜੂ ਸੀਗਾ। ਪਰ ਇੱਥੇ ਦਾ ਮੌਸਮ, ਓਏ ਹੋਏ ਹੋਏ, ਬਾਹਲਾ ਸਿਰਾ ਗੱਲਬਾਤ ਸੀਗੀ। ਧੁੰਦ ਪਈ ਸੀਗੀ, ਧੁੰਦ ਵੀ ਇਹੋ ਜਿਹੀ ਸੀਗੀ ਜਾਣੀ ਕਿ ਉੱਡੀ ਜਾਂਦੀ ਸੀਗੀ। ਥੱਲੇ ਨੂੰ ਬਹੁਤ ਸੀਗਾ, ਉਹ ਟਾਇਰਾਂ ਤੇ ਚੱਲਦੇ ਜਿਪ ਲਾਈਨ, ਉਹ ਰੱਸਿਆਂ ਤੇ ਚੱਲਦੇ, ਉੱਧਰ ਨੂੰ ਮੈਂ ਨਹੀਂ ਗਿਆ, ਮੈਂ ਆਪਾਂ ਕੀ ਲੈਣਾ। ਤੇ ਐਕਟੀਵਿਟੀਆਂ ਬਹੁਤ ਸੀਗੀਆਂ ਥੱਲੇ, ਰਸ਼ ਵੀ ਬਹੁਤ ਜ਼ਿਆਦਾ ਸੀਗਾ ਸਾਰਾ, ਯਾਨੀ ਕਿ ਜਿਹੜਾ ਵੀ ਆਉਂਦਾ ਹਰੇਕ ਬੰਦਾ ਥੱਲੇ ਉੱਥੇ ਹੀ ਜਾਂਦਾ, ਮੇਨ ਸਾਰਾ ਸਿਸਟਮ ਉੱਥੇ ਹੀ ਆ। ਤੇ ਆ ਮੱਝ ਘਾਹ ਚੁਗ ਰਹੀ ਸੀਗੀ। ਆਹ ਦੇਖੋ ਧੁੰਦ ਕਿਵੇਂ ਜਾ ਰਹੀ, ਕਿੰਨਾ ਸੋਹਣਾ ਵਿਊ ਲੱਗ ਰਿਹਾ, ਕਿੰਨਾ ਸੋਹਣਾ ਮੌਸਮ ਅੱਜ ਦੇ ਦਿਨਾਂ 'ਚ। ਜੇ ਅੱਜ ਘਰੇ ਗੱਲ ਕੀਤੀ ਚੰਡੀਗੜ੍ਹ ਤਾਂ ਉਹ ਕਹਿ ਰਹੇ ਕਿ ਗਰਮੀ ਬਹੁਤ ਆ, ਤੇ ਇੱਥੇ ਠੰਡ ਲੱਗਣ ਡਈ ਸੀਗੀ। ਯਾਨੀ ਕਿ ਹਿੱਲ ਸਟੇਸ਼ਨ ਤੇ ਆਉਣ ਦਾ ਪੈਸਾ ਵਸੂਲ ਵਾਲੀ ਗੱਲਬਾਤ ਹੋਈ ਪਈ ਆ। ਆਏ ਹਾਏ ਹਾਏ। ਕਾਲਾ ਟੌਪ ਤੋਂ ਬਾਅਦ ਚ ਆਪਾਂ ਨਿਕਲ ਗਏ ਜੀ ਡੈਣਕੁੰਡ ਵਾਸਤੇ। ਡੈਣਕੁੰਡ ਪਹੁੰਚੇ ਆ ਤੇ ਉਹ ਜਿਹੜੇ ਉੱਪਰ ਦਰਖਤ ਆ ਟੌਪ ਤੇ ਆ ਬੰਦੇ ਦਿਸ ਰਹੇ ਜਾਂਦੇ, ਇੱਥੋਂ 1.5 ਕਿਲੋਮੀਟਰ ਤੁਰਨਾ ਪੈਂਦਾ ਜੀ। ਉੱਪਰ ਜਾ ਕੇ ਇੱਕ ਮਾਤਾ ਦਾ ਮੰਦਿਰ ਆ, ਉੱਥੇ ਦੇਖਦੇ ਸਾਰੇ। ਆਹ ਵੀ ਦੇਖ ਲਓ, ਲੋਕ ਤੁਰੇ ਫਿਰਦੇ, ਫੋਟੋਆਂ ਕਰਾਉਂਦੇ। ਇੱਥੋਂ ਗੱਡੀ ਯੂ ਟਰਨ ਵੱਜਦੀ ਹੈ। ਇੱਥੇ ਏਅਰ ਫੋਰਸ ਦਾ ਅੱਗੇ ਸਾਰਾ ਪ੍ਰੋਜੈਕਟ ਆ, ਇੱਥੋਂ ਅੱਗੇ ਗੱਡੀ ਨਹੀਂ ਜਾਂਦੀ, ਪੈਦਲ ਚੱਲਣਾ ਪੈਂਦਾ ਉਹ ਗੇਟ ਵਿੱਚ ਦੀ। ਤੇ ਉੱਥੋਂ ਖੜ੍ਹ ਕੇ ਆ ਥੱਲੇ ਵਾਲਾ ਰਸਤੇ ਦੇ ਵਿਊ ਆ, ਬਹੁਤ ਵਧੀਆ ਗੱਲਬਾਤ। ਮੌਸਮ ਇੱਥੇ ਵੀ ਠੰਡਾ ਸੀਗਾ, ਧੁੰਦ ਆ ਜਾਂਦੀ ਸੀ, ਚਲੇ ਜਾਂਦੀ ਸੀ। ਆਹ ਦੇਖੋ ਜੀ ਉੱਪਰ ਫੋਟੋਆਂ ਰੀਲਾਂ ਬਣਦੀਆਂ। ਫੇਰ ਆਪਾਂ ਪਹੁੰਚ ਗਏ ਜੀ ਖਜਿਆਰ, ਜਿਹਨੂੰ ਕਿ ਮਿਨੀ ਸਵਿਟਜ਼ਰਲੈਂਡ ਕਿਹਾ ਜਾਂਦਾ। ਬਹੁਤ ਹੀ ਘੈਂਟ ਜਗ੍ਹਾ, ਬਾਹਲੀ ਸੋਹਣੀ ਗੱਲਬਾਤ ਆ। ਇਸ ਗਰਾਊਂਡ ਦੇ ਵਿੱਚ ਹੀ ਸਾਰਾ ਮੇਨ ਤਾਮਾ ਜਾਮਾ ਆ। ਆਹ ਛੋਟਾ ਜਿਹਾ ਝੀਲ ਕਹਿ ਦਿੰਦੇ ਨੇ, ਜੋ ਵੀ ਆ ਪਾਣੀ ਖੜ੍ਹਿਆ, ਆਪਣੇ ਤਰੀਕੇ ਨਾਲ ਜੋ ਮਰਜ਼ੀ ਕਹਿ ਲਓ। ਇਹਦੇ ਵਿੱਚ ਦੁਕਾਨਾਂ ਆ ਖਾਣ ਪੀਣ ਦੀਆਂ, ਤੇ ਇੱਥੇ ਬੱਚਿਆਂ ਵਾਸਤੇ ਪੈਰਾਗਲਾਈਡਿੰਗ ਕਰਵਾਈ ਜਾਂਦੀ ਆ, ਜਿਹੜੀ ਵੱਡਿਆਂ ਦੀ ਪੈਰਾਗਲਾਈਡਿੰਗ ਆ, ਜ਼ਿਆਦਾ ਉੱਚੀ ਤੋਂ ਹੁੰਦੀ, ਉਹ ਪਰਲੇ ਪਾਸੇ ਆ। ਤੇ ਇਹ ਗਰਾਊਂਡ ਇਹੀ ਆ ਮੇਨ ਚੀਜ਼ ਖਜਿਆਰ ਦੀ, ਜਿਹਨੂੰ ਮਿਨੀ ਸਵਿਟਜ਼ਰਲੈਂਡ ਕਿਹਾ ਜਾਂਦਾ। ਇੱਥੇ ਦਾ ਵੈਦਰ ਬਾਹਲਾ ਘੈਂਟ ਆ। ਆਹ ਉੱਪਰ ਵਾਲੀ ਪੈਰਾਗਲਾਈਡਿੰਗ ਵੱਡਿਆਂ ਵਾਲੀ ਆ, ਜਿਹੜੀ ਜ਼ਿਆਦਾ ਉੱਪਰ ਤੋਂ ਹੁੰਦੀ ਆ। ਮੌਸਮ ਥੋੜ੍ਹਾ ਧੁੰਦਲਾ ਸੀਗਾ, ਸਾਫ਼ ਨਹੀਂ ਸੀਗਾ, ਤਾਂ ਕਰਕੇ ਜ਼ਿਆਦਾ ਕਲੀਅਰ ਨਹੀਂ ਆਉਂਦਾ, ਧੁੰਦ ਧੁੰਦ ਬਣੀ ਹੋਈ ਸੀਗੀ। ਅੱਜ ਬਸ ਆਹੀ ਕੁਛ ਦੇਖਿਆ। ਕੱਲ੍ਹ ਨੂੰ ਆਪਣੀ ਸਵਾਰੀ ਨੇ ਵੀ ਪੈਰਾਗਲਾਈਡਿੰਗ ਕਰਨੀ ਆ, ਉਹ ਵੀ ਦਿਖਾਵਾਂਗੇ। ਤੇ ਅੱਜ ਲਈ ਬਸ ਇੰਨਾ ਕੁਛ ਹੀ ਆ ਜੀ। ਸਤਿ ਸ੍ਰੀ ਅਕਾਲ ਜੀ।